ਆਹ ਦੇਖੋ ਭਾਈ, ਪਿੰਡ ਹਰੇੜੀ, ਪਿੰਡ ਚੰਗਾਲ ਦੀ ਸੰਗਤ ਖਾਣਾ ਛਕ ਰਹੀ ਆ। ਆਹ ਗਾਜਰਾਂ ਦੀ ਦਾਲ ਵਧੀਆ ਬਣਾਈ ਆ ਇਹਨਾਂ ਨੇ। ਆਹ ਰੋਟੀ ਤੋਂ ਬਾਅਦ ਭਾਈ ਇੱਕ ਇੱਕ ਦੋ ਦੋ ਕੇਲੇ ਜ਼ਰੂਰ ਖਵਾ ਰਹੇ ਨੇ ਇਹ। ਆਹ ਦੇਖੋ, ਇੰਨੀ ਦਿੱਲੀ 'ਚ ਸੇਵਾ ਹੋ ਰਹੀ ਆ ਭਾਈ। ਜਿਹੜੇ ਤੁਸੀਂ ਪਿੰਡ ਪੁੰਡ ਮਗਰ ਗੈਲ ਹਾਜ਼ਰ ਰਹਿ ਗਏ ਨਾ, ਕੇਰਾ ਉਰੇ ਆ ਕੇ ਦੇਖੋ। ਆਹ ਸਾਡੀਆਂ ਮਾਤਾ ਦੇਖੋ, ਗਰਮ ਗਰਮ ਪ੍ਰਸ਼ਾਦੇ ਲਾ ਰਹੀਆਂ ਨੇ। ਹਰੇੜੀ ਤੇ ਚੰਗਾਲ ਦੀਆਂ ਕਹੇ ਤਾਂ ਬੇਬੇ, ਅਸੀਂ ਤਾਂ ਐਂ ਕਹਿਣਾ ਜਿਹੜੀਆਂ ਮਗਰ ਬੇਬਿਆਂ ਸਾਡੀਆਂ ਰਹਿੰਦੀਆਂ ਨੇ, ਉਹ ਇੱਕ ਵਾਰ ਆ ਕੇ ਜ਼ਰੂਰ ਦੇਖਣ ਉਰੇ। ਆਹ ਸਾਡੀ ਮਾਤਾ ਦੇਖੋ, ਪਾਣੀ ਗਰਮ ਤੇ ਲੱਗੀ ਹੋਈ ਆ, ਨਾਲੇ ਰੋਟੀਆਂ ਕਰ ਰਹੀ ਆ। ਠੀਕ।
ਆਹ ਲੈ ਲਓ ਜੀ।
ਆਹ ਦੇਖੋ ਜੀ, ਚੰਗਾਲ ਵਾਲੇ ਬਜ਼ੁਰਗ ਸਾਡੇ ਛਿੱਲਣ ਲੱਗ ਰਹੇ ਨੇ, ਕਹਿੰਦੇ ਕੇਲੀ ਵਾਲੇ ਸਵਾਦ ਨੇ।
ਬਹੁਤ ਜੀ ਲੱਗਿਆ ਹੋਇਆ ਜੀ, ਗਿਆ ਨਹੀਂ, ਧੱਕੇ ਨਾਲ ਹੀ ਰਹਿ ਗਿਆ।
ਆਹ ਦੇਖੋ, ਬਾਈ ਦੀ ਇੰਟਰਵਿਊ ਲੈਨੇ ਆਪਾਂ। ਕਿਉਂ ਬਾਈ ਜੀ ਲੱਗ ਗਿਆ?
ਹਾਂ ਬਾਈ, ਬਹੁਤ ਵਧੀਆ।
ਅੱਛਾ, ਲੱਗ ਗਿਆ ਸਹੁਰਿਆਂ ਜਨਾ ਜੀ?
ਹਾਂ ਹਾਂ, ਨਾ ਬਾਈ।
ਠੀਕ ਹੈ ਜੀ।
ਚੜ੍ਹਦੀ ਕਲਾ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਆ ਬਾਬਾ ਸਾਡਾ, ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਆਏ ਨੂੰ।
ਇਹਦਾ ਇਹ ਦੱਸਦੇ ਨੇ ਪਤੰਦਰ, ਕਹਿੰਦਾ ਮੇਰੀ ਤਾਂ ਸਹੁਰੀ ਸੇਵਾ ਨਹੀਂ ਹੋਈ ਜਿੰਨੀ ਕਹਿੰਦਾ ਦਿੱਲੀ ਜਾ ਕੇ ਹੋਈ ਆ। ਕਿਉਂ ਬਾਬੇ, ਸੱਚੀ ਗੱਲ ਹੈ?
ਸੱਚੀ ਗੱਲ ਹੈ ਪੂਰੀ, ਬਹੁਤ ਸੇਵਾ ਹੁੰਦੀ ਹੈ ਸਭ ਦੀ।
ਠੀਕ ਹੈ ਜੀ, ਠੀਕ ਹੈ।
ਬਹੁਤ ਪੂਰਾ ਕੰਮ।
ਠੀਕ ਹੈ ਜੀ। ਭਾਈ ਅਸੀਂ ਕਹਿੰਦੇ ਆ ਜਿਹੜੇ ਹਜੇ ਤੱਕ ਦਿੱਲੀ ਨਹੀਂ ਪਹੁੰਚੇ, ਉਹ ਦਿੱਲੀ ਆਉਣ ਤੇ ਉਰੇ ਦਾ ਜਿਹੜਾ ਮਾਹੌਲ ਆ ਉਹ ਦੇਖਣ।
ਮਾਹੌਲ ਚੱਲਦਾ ਕਹਦੇ।
ਧੰਨਵਾਦ ਜੀ।